ਨੀ ਭੈਣੇ, ਬੜੀ ਉਦਾਸ ਜੀ ਬੈਠੀ, ਕੀ ਗੱਲ ਹੋਈ ਆ?
ਨੀ ਭੈਣਾ, ਉਦਾਸ ਕੀ ਬਹਿਣਾ ਵਾ।
ਹੂੰ।
ਆ ਨਿੱਕੀ ਨੇ ਤੇ ਮੇਰੀ ਜਾਨ ਹੀ ਖਾ ਲਈ ਆ ਸੱਚੀ।
ਅੱਛਾ, ਕਿਉਂ, ਕੀ ਹੋਇਆ?
ਹੋਰ ਕੀ, ਇਹਦਾ ਤੇ ਸਾਰੀ ਦਿਹਾੜੀ ਦੀਦੀ ਕਲੇਸ਼ ਹੀ ਨਹੀਂ ਮੁੱਕਦਾ। ਇਹ ਤੇ ਇੰਨਾ ਮੈਨੂੰ ਤੰਗ ਕਰਦੀ ਓ ਨਾ, ਮੈਂ ਤੇ ਇਹਦੇ ਤੋਂ ਬਹੁਤੀ ਤੰਗ ਆ ਗਈ।
ਲੈ।
ਮੈਂ ਤੇ ਕਹਿੰਦੀ ਜਾਂ ਤੇ ਘਰ 'ਚ ਇਹ ਰਵੇ ਤੇ ਜਾਂ ਘਰ 'ਚ ਰਵਾਂ ਮੈਂ। ਮੈਂ ਇਹਦੇ ਨਾਲ ਮੇਰੇ ਕੋਲ ਨਹੀਂ ਉਹ ਟਾਈਮ ਨਿਕਲਦਾ।
ਕਿਉਂ, ਉਹਨੇ ਇਹੋ ਜਿਹਾ ਕੀ ਕਰ ਦਿੱਤਾ?
ਉਹ ਘਰ ਕੀ ਦਿੱਤਾ, ਨਿੱਕੀ ਨਿੱਕੀ ਗੱਲ ਤੇ ਇਹਦੇ ਕਲੇਸ਼ ਨਹੀਂ ਮੁੱਕਦੇ। ਕੰਮ ਦਾ ਇਹਨੂੰ ਕਿਸੇ ਦਾ ਚੱਜ ਨਹੀਂ ਆ। ਮੈਂ ਬਸ ਇਹ ਚਾਹੁੰਦੀ ਆ ਵੀ ਜਿੱਦਾਂ ਮੈਂ ਕਰਾਂ ਨਾ, ਜਿੱਦਾਂ ਮੈਂ ਚਾਹਾਂ ਇਹ ਘਰ 'ਚ ਉਦਾਂ ਹੀ ਹੋਵੇ, ਉਦਾਂ ਹੀ ਇਹ ਮੇਰੇ ਇਸ਼ਾਰਿਆਂ ਤੇ ਨੱਚੇ।
ਹੂੰ ਹੂੰ
ਮੈਨੂੰ ਬਸ ਇਹ ਆ। ਤੇ ਇਹਦੀ ਜ਼ੁਬਾਨ ਏਦਾਂ ਤਰਲ ਤਰਲ ਚੱਲਦੀ ਆ ਤੇ ਇਹਨੂੰ ਮੈਂ ਕਹਿੰਨੀ ਕੁਝ ਆ ਤੇ ਕਰਦੀ ਇਹ ਕੁਝ ਆ।
ਹੂੰ। ਅੱਛਾ, ਤੇ ਫਿਰ ਇਹਦੇ ਵਾਸਤੇ ਤੈਨੂੰ ਕੁਛ ਸੋਚਣਾ ਹੀ ਪੈਣਾ।
ਹੋਰ ਕੀ, ਉਹੀ ਤੇ ਮੈਂ ਕਹਿੰਨੀ ਆ ਕਿ ਮੈਂ ਕਰਾਂ ਤੇ ਕਰਾਂ ਕੀ ਹੁਣ।
ਚੱਲ ਮੈਂ ਤੈਨੂੰ ਇੱਕ ਸਿਆਣੇ ਦੀ ਦੱਸ ਪਾਉਣੀ, ਉਹ ਬੜਾ ਹੀ ਸਿਆਣਾ ਈ, ਉਹ ਤੇ ਚੰਗੇ ਭਲਿਆਂ ਨੂੰ ਸੁਧਾਰ ਦਿੰਦਾ ਵਾ, ਤੂੰ ਕੀ ਸੋਚਦੀ ਆ?
ਹੂੰ।
ਆਹੋ, ਟੈਨਸ਼ਨ ਨਾ ਲੈ, ਕੱਢ ਲਾ ਅੱਜ ਟਾਈਮ ਤੇ ਮੈਂ ਤੇਰੇ ਨਾਲ ਖੜਦੀ ਆ ਬਾਬੇ ਖੂਹ ਵਾਲੇ ਤੇ। ਤੇ ਉੱਥੇ ਜਾ ਕੇ ਉਹ ਬਾਬਾ ਦੇ ਚੰਗਿਆਂ ਭਲਿਆਂ ਨੂੰ ਰਾਹ ਪਾਉਂਦਾ, ਤੂੰ ਕੀ ਸੋਚਣ ਡਈ ਆ?
ਹੂੰ।
ਇਹ ਤੇ ਤੇਰੇ ਇੱਧਰ ਉੱਧਰ ਘੁੰਮਿਆ ਕਰੀ ਮਗਰ ਮਗਰ, ਜੋ ਮਰਜ਼ੀ ਕਰਾਈ।
ਚੱਲ ਠੀਕ ਆ ਫਿਰ।
ਆਹੋ, ਮੈਂ ਹੁਣ ਜਾਨੀ ਆ।
ਹੁਣ ਇਹਨੇ, ਮੇਰੀ ਗੱਲ ਸੁਣ, ਹੁਣ ਇਹਨੇ ਸੌਂ ਜਾਣਾ ਵਾ। ਆ ਦਸ ਪੰਦਰਾਂ ਮਿੰਟ ਤੱਕ ਇਹ ਵੜ ਗਈ ਆਪਣੇ ਕਮਰੇ 'ਚ, ਹੁਣ ਇਹਨੇ ਜਾਣਾ ਸੌਂ ਤੇ ਫਿਰ ਮੈਂ ਬਾਹਰੋਂ ਬਾਹਰ ਹੀ ਨਿਕਲ ਜਾਨੀ ਆ।
ਅੱਛਾ। ਹੂੰ। ਆਹੋ।
ਇਹਨੂੰ ਮੈਂ ਕਹਿ ਦੂੰਗੀ ਮੈਂ ਸ਼ਹਿਰ ਗਈ ਹਾਂ।
ਪਤਾ ਨਾ ਲੱਗਣ ਦਈ ਉਹ ਨਾ ਕਿਤੇ, ਜੇ ਕਿਤੇ ਤੈਨੂੰ ਲੱਗ ਗਿਆ ਪਤਾ ਤੇ ਇਹਨੇ ਤੇ ਤੇਰੇ ਦਿਵਾਲੇ ਹੋ ਜਾਣਾ। ਪਤਾ ਨਾ ਲੱਗਣ ਦਈ ਤੇ ਚੁੱਪ ਕਰਕੇ ਤੇ ਆ ਜੀ। ਮੈਂ ਤੈਨੂੰ ਟਾਈਮ ਕੱਢ ਕੇ ਤੇ ਵੇਖ ਤੇ ਦੱਸਦੀ, ਸੜਕ ਵੀ ਸਾਰੀ ਸੁੰਨੀ ਪਈ ਆ, ਕੋਈ ਹੈ ਨੀ ਗਾ, ਤੇ ਤੂੰ ਆ ਜੀ, ਠੀਕ ਆ ਨਾ?
ਠੀਕ ਆ, ਮੈਂ ਤੈਨੂੰ ਫੋਨ ਕਰ ਦਿੰਨੀ ਆ ਫਿਰ।
ਆਹੋ। ਆਹੋ, ਹੁਣ ਮੈਂ ਚੱਲਦੀ ਆ, ਕਿਤੇ ਐਵੇਂ ਮੈਨੂੰ ਵੇਖ ਹੀ ਨਾ ਕੋਈ ਲਵੇ ਹੈ।
ਠੀਕ।
ਆਹੋ, ਚੰਗਾ।
ਰਾਮਦਾਸ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਪ੍ਰਮਾਤਮਾ ਸਰਬੱਤ ਦਾ ਭਲਾ ਕਰ, ਸਰਬੱਤ ਦਾ ਭਲਾ ਕਰ, ਵਾਹਿਗੁਰੂ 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 ਵਾਹਿਗੁਰੂ। ਚੱਲ ਹੁਣ ਮੈਂ ਪਾਠ ਤੇ ਕਰ ਲਿਆ ਵਾ ਤੇ ਕੰਮ ਵੀ ਮੇਰਾ ਨਿਬੜ ਗਿਆ ਵਾ। ਇਦਾਂ ਕਰਨੀ ਆ, ਹੁਣ ਮੈਂ ਨਾ ਘੜੀ ਆਰਾਮ ਕਰ ਲੈਨੀ ਆ ਤੇ ਫਿਰ ਬਾਅਦ ਚ ਮੈਂ ਕੋਈ ਕੰਮ ਕਰ ਲਾਂਗੀ ਜਿਹੜਾ ਮੇਰਾ ਰਹਿੰਦਾ ਆ। ਹੁਣ ਮੈਂ ਘੜੀ ਆਰਾਮ ਕਰ ਲੈਂਦੀ।
ਚੱਲ ਇਹ ਤੇ ਹੁਣ ਸੌਂ ਗਈ ਆ, ਇਹਨੇ ਘੱਟ ਤੋਂ ਘੱਟ ਦੋ ਘੰਟੇ ਨਹੀਂ ਉੱਠਣਾ ਤੇ ਮੈਂ ਤੇ ਉੱਥੋਂ ਪੰਜਾਂ ਦਸਾਂ ਮਿੰਟਾਂ 'ਚ ਹੀ ਹੋ ਕੇ ਆ ਜਾਣਾ। ਕਹਿੰਦੀ ਸੀ ਲਾਗੇ ਹੀ ਆ ਬਾਬਾ। ਚੱਲ ਮੈਂ ਜਾਨੀ ਆ ਹੁਣ।
ਚਲੋ ਆਪਣਾ ਸਮਾਨ ਸੈੱਟ ਕਰ ਲਈਏ। ਫਸਲ ਵੱਢ ਲਈ ਆ ਕੱਲ੍ਹ ਦੀ, ਦਾਣੇ ਸਵੇਰੇ ਮੰਡੇਰੇ ਲੈ ਗਿਆ, ਵੇਚ ਵੀ ਆਇਆ। ਹੁਣ ਵੇਖ ਲੈਂਦੇ ਹਾਂ ਕੋਈ ਗਾਹਕ ਆਉਂਦਾ, ਕੋਈ ਬੀਬੀ ਕਮਲੀ ਜਿਹੀ ਆ ਜਾਂਦੀ ਆ ਅਤੇ ਇੱਥੇ ਵੀ ਪੈਸੇ ਲੈ ਲੈਂਦੇ ਆ। ਲੈ ਜੋੜਾ ਲੁਕਾ ਤਾ ਹੁਣ ਪਰਾਂ ਲਾਗੋਂ ਲੁਕਾ ਦਈਏ ਇੱਥੇ ਖੁਰਲੀ 'ਚ ਅਤੇ ਬਹਿ ਜਾਈਏ ਆਰਾਮ ਨਾਲ ਸਮਾਧੀ ਲਾ ਕੇ। ਆਹ ਲਾਗੇ ਧੂਪ ਅਗਰਬੱਤੀ ਜਗਾ ਲਈ ਪਹਿਲੋਂ ਹੀ ਮੈਂ। ਚਲੋ ਬਹੀਏ ਆਰਾਮ ਨਾਲ, ਕਿਤੇ ਰੋਟੀ ਪਾਣੀ ਦਾ ਜੁਗਾੜ ਹੋ ਜੇ ਥੋੜ੍ਹਾ ਬਹੁਤ, ਚਲੋ ਠੀਕ ਆ।
ਡੇਰਾ ਸਾਫ ਸੁਥਰਾ ਆ।
ਅੱਜ ਬੀਬੀ ਵੀ ਆਉਂਦੀ ਹੋਣੀ, ਬੱਚੇ ਇਕੱਲੇ ਕਿਸ ਤਰ੍ਹਾਂ ਆ ਗਏ? ਜੋੜਾ ਜਾੜਾ ਲਾਉਂਦੇ ਹੋਣੀ ਕੋਈ ਬੀਬੀ। ਬਹਿ ਜਾਓ ਪੁੱਤ, ਬਹਿ ਜਾਓ, ਕੋਈ ਨਹੀਂ ਇਕੱਲੇ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬੇ ਕੋਲ ਤਾਂ ਬੜਾ ਪੈਸਾ ਹੈ ਬਾਬਾ ਜੀ, ਸਾਨੂੰ ਵੀ ਕੋਈ ਪੈਸਾ ਦੇ ਦਿਓ, ਅਸੀਂ ਵੀ ਕੋਠੀਆਂ ਕਾਠੀਆਂ ਪਾ ਲਈਏ।
ਆਹ ਕੋਠੀ
ਆਹੋ, ਗੱਡੀਆਂ ਛੱਡੀਆਂ ਸਾਡੀਆਂ ਵੀ ਚੱਲਣ ਡੈ ਪੈਣਾ।
ਬਾਬਾ ਆਪ ਭੁੱਖਾ ਮਰਦਾ, ਸਵੇਰ ਦੀਆਂ ਕੋਠੀਆਂ ਕੋਠਾ ਬਣਾ ਸਵੇਰ ਦੀ ਰੋਟੀ ਨਹੀਂ ਖਾਧੀ ਬਾਬੇ ਨੇ, ਪਤਾ ਨਹੀਂ ਕੋਠੀਆਂ ਖੋਲ੍ਹਦੀ।
ਬਾਬਾ ਜੀ ਰੋਟੀ ਖਵਾਲ ਦਿੰਦੇ ਆ। ਮੈਂ ਤੁਹਾਡਾ ਇੰਨਾ ਪੈਸਿਆਂ ਦਾ ਕਰਾਂਗੀ ਪ੍ਰਬੰਧ, ਮੈਂ ਲਿਆਉਂਦੀ ਆ ਜਨਾਨੀਆਂ ਸੱਦ ਕੇ ਤੇ ਵਿੱਚ ਮੈਨੂੰ ਵੀ ਦੇ ਦਿਓ ਕੁਛ ਮਾਲ ਮੱਤਾ।
ਚਲੋ ਫਿਰ ਥੋੜ੍ਹੇ ਬਹੁਤੇ ਦੇ ਦਾਂਗੇ ਬੀਬੀ, ਕੋਈ ਆ ਤੇ ਲੈਣ ਦੇ।
ਆਹੋ, ਚੰਗਾ ਫਿਰ ਮੈਂ ਜਾਨੀ ਆ,
ਆ ਉਹ ਤੁਹਾਡੀ ਮਰਜ਼ੀ।
ਮੈਂ ਲਿਆਉਣੀ ਆ ਕੋਈ ਬੀਬੀ।
ਠੀਕ ਹੈ ਜੀ।
ਆਹੋ,
ਠੀਕ ਹੈ।
ਤਾਰ ਦੀ ਤਾਰ ਦੀ ਇਹੀ ਆ ਬਾਬੇ ਦਾ ਡੇਰਾ, ਆ ਬਾਬੇ ਦਾ ਘਰ ਹੀ ਉਹ। ਆਹੋ, ਉਹ ਬਾਬਾ ਜੀ ਬੈਠੇ ਵੇ ਖੂਹ ਦੇ ਅੱਗੇ। ਚੱਲ ਉੱਤਰ ਹੁਣ, ਉੱਤਰ ਤੇ ਛੇਤੀ ਕਰ।
ਅੱਛਾ ਚਲੋ ਚਲੋ।
ਆਹੋ, ਸੰਗਤਾਂ ਤੇ ਵੇਖ ਕਿੰਨੀਆਂ ਬੈਠੀਆਂ ਹੀ ਆਉਂਦਿਆਂ ਨੂੰ। ਆ
ਲੈ ਆ ਤੇ ਮੋਟੀ ਸਾਮੀ ਆ ਗਈ ਆ, ਦੱਸਣੀ ਆ ਬਾਬੇ ਨੂੰ। ਬਾਬਾ ਜੀ ਹਾਂ, ਆਉਣ ਡਈਆਂ ਜੇ ਬੀਬੀਆਂ ਦੋ।
ਹਾਂਜੀ ਬਾਬਾ, ਹਾਂਜੀ ਦੱਸੋ। ਆਉਂਦੀਆਂ ਨੇ ਫਿਰ ਬਾਬੇ ਵਾਲਾ ਰੂਪ ਕਰ ਲਈਏ ਜੀ।
ਆਹੋ ਆਹੋ, ਤੇ ਮੇਰਾ ਬਹਿ ਜਾਂਦਾ ਜੇ ਗਲਾ ਹੁਣ ਬੋਲ ਬੋਲ ਕੇ। ਹਾਂ, ਤੇ ਮੈਨੂੰ ਹਿੱਸਾ ਚਾਹੀਦਾ ਜੇ ਪੂਰਾ ਅੱਧਾ।
ਗਰਮ ਪਾਣੀ ਪੀਓ, ਗਰਮ ਗਲਾ ਬਹਿ ਜਾਂਦਾ ਤੇ ਗਰਮ ਪਾਣੀ ਪੀਓ, ਗਰਾਰੇ
ਹਾਂ, ਗਰਮ ਪਾਣੀ ਪੀਓ ਤਾਂ ਮੈਨੂੰ ਹਿੱਸਾ ਵੀ ਬਾਬਾ ਜੀ ਚਾਹੀਦਾ ਵਾ, ਨਹੀਂ ਤੇ ਮੈਂ ਬਿਲਕੁਲ ਨਹੀਂ ਜੇ ਸਾਥ ਦੇਣਾ ਤੁਹਾਡਾ।
ਹਨਾ।
ਆਹੋ,
ਚੱਲ ਹੌਸਲਾ ਕਰ, ਜੇ ਮਿਲੇਗਾ ਕੋਈ ਤੇ ਦੇ ਦਾਂਗੇ।
ਬਸ ਠੀਕ ਆ ਫਿਰ ਜਰਾ।
ਗਲਾ ਬਹਿ ਜਾਂਦਾ, ਗਰਮ ਪਾਣੀ ਪੀਆ ਕਰੋ।
ਬਾਬੇ ਦੀ ਬੜੀ ਮਾੜਾ।
ਇਹ ਤੇ ਗੱਲ ਨੀ। ਚੱਲ ਕਾ ਮੈਂ ਨਹੀਂ ਜਾਣਾ ਬਾਬੇ ਲਾਗੇ ਝਾੜੂ ਵੀ
ਇੱਕੋ ਇੱਥੇ ਜਾਂਦੇ ਬਾਬੇ, ਮੈਂ ਤੇ ਛੱਤੀ ਵਾਰੀ ਇਹਨਾਂ ਕੋ ਆਈ ਆ, ਮੈਨੂੰ ਨੀ ਪਤਾ ਤੈਨੂੰ ਇਹ ਖਾ ਚੱਲੀ। ਚੱਲ ਆ, ਡਰੀ ਜਾਨੀ ਐਵੇਂ ਗਾਂਹ ਲੰਘ।
ਬਾਬਿਆਂ ਦੀ ਜੈ, ਬਾਬਿਆਂ ਦੀ।
ਜੈ ਬਾਬਾ ਜੀ।
ਜੈ ਬਾਬਿਆਂ ਦੀ।
ਬਾਬਿਆਂ ਦੀ ਲੱਗਦਾ ਸਮਾਧੀ ਲੱਗੀ ਪਈ ਆ। ਜਾ ਜਾ ਲੰਘ ਆ ਜਾ,
ਬਹਿ ਜਾਓ, ਬਹਿ ਜਾਓ, ਬਹਿ ਜਾਓ ਬੀਬੀਓ।
ਇੱਥੇ ਬਹਿ ਜਾਂਦੇ ਆ। ਇਹ ਸਾਡੇ ਆਉਂਦੇ ਤੋਂ ਪਹਿਲਾਂ ਸੰਗਤਾਂ ਬੈਠੀਆਂ ਪਈਆਂ ਈ।
ਆਹ। ਬਾਬਾ ਜੀ, ਬੀਬੀਆਂ ਆਈਆਂ ਜੀ।
ਜੈ ਬਾਬਾ ਜੀ। ਨਹੀਂ ਮਾਰਦੇ ਨਹੀਂ ਆ, ਡਰਨਾ ਮਾਰਦੇ ਨਹੀਂ ਆ। ਇਹ ਤੇ ਉਹ ਵੇਖਦੇ ਆ ਵੀ ਕਿਤੇ ਹੈ ਤੇ ਨਹੀਂ ਭੂਤ ਭਾਤ ਕੋਈ। ਆਹੋ
ਹਾਂ ਬੀਬੀ, ਦੱਸੋ ਦੁੱਖ ਤਕਲੀਫ ਆਪਣਾ, ਕੀ ਕੀ ਤਕਲੀਫ ਤੁਹਾਨੂੰ, ਕੀ ਕਰਨਾ?
ਬਾਬਾ ਜੀ, ਇਹ ਆਪਣੀ ਦਰਾਣੀ ਨੂੰ ਕਰਨਾ ਚਾਹੁੰਦੀ ਹੈ ਵੱਸ ਵਿੱਚ, ਤੇ ਕੁਛ ਇਹੋ ਜਿਹਾ ਜੰਤਰ ਮੰਤਰ ਮਾਰੋ ਕਿ ਜਿਹੜਾ ਸਾਰਾ ਕੰਮ ਵੱਸ 'ਚ ਹੀ ਹੋ ਜੇ। ਕੁਝ ਇਹੋ ਜਿਹਾ ਕਰਕੇ ਦੋ। ਤੁਸੀਂ ਮੰਨੇ ਤਰਮੰਨੇ ਤੇ ਬਾਬੇ ਜੇ ਸਾਰੇ, ਤੇ ਤੁਹਾਨੂੰ ਬਸ ਸੰਗਤਾਂ ਤੁਹਾਡੇ ਕੋਲ ਆਉਂਦੀਆਂ ਤੇ ਮੈਂ ਵੀ ਕਿਸੇ ਭੈਣ ਕੋ ਪੁੱਛ ਕੇ ਤੁਹਾਡੇ ਕੋਲ ਚੇਚੀ ਆਈ ਆ ਵੀ ਚਲੋ ਉਸ ਬਾਬੇ ਕੋਲ ਤੈਨੂੰ ਮੈਂ ਲੈ ਕੇ ਜਾਨੀ। ਹੁਣ ਮੈਂ ਤੇ ਭਰੋਸਾ ਲੈ ਕੇ ਆਈ ਬਾਬਾ ਜੀ ਤੁਹਾਡੇ ਵੱਲ, ਤੇ ਮੇਰਾ ਭਰੋਸਾ ਟੁੱਟੇ ਨਾ। ਹੁਣ ਕੁਛ ਇਹੋ ਜਿਹਾ ਨੂੰ ਕੁੜੀ ਨੂੰ ਕਰਕੇ ਦਿਓ ਵੀ ਜਿਹੜੀ ਮੇਰੀ ਵੀ ਸਮਝੇ ਵੀ ਵਾਕਿਆ ਮੈਨੂੰ ਚੰਗੇ ਬਾਬੇ ਕੋ ਫੜਿਆ ਵਧੀਆ ਕੋਲੋਂ। ਤੇ ਹੁਣ ਬਾਬਾ ਜੀ ਸੋਚੋ ਹੁਣ ਤੁਸੀਂ ਕਰਨਾ ਕੀ ਜੇ ਅੱਗੇ।
ਇਹ ਬੀਬੀ ਬੜੀ ਭੋਲੀ ਸੀ, ਇਹਦੇ ਕੋਲ ਕੰਮ ਨਹੀਂ ਤੇ ਹੋਣਾ। ਉਹ
ਕੀ ਕਰੇਂਗੀ? ਆਂਦੀ ਕਰਾਂਗੀ ਬਾਬਾ ਜੀ ਸਭ ਕੁਛ।
ਉਹਨੂੰ ਹੇਰਾ ਫੇਰੀ ਕਰਕੇ ਦੇ ਦੇਂਗੀ ਭਭੂਤੀ ਜਿਹੜੀ ਦਵਾਂਗੇ ਅਸੀਂ ਚਾਹ ਚੂਹ 'ਚ ਪਾ ਕੇ।
ਹਾਂਜੀ ਹਾਂਜੀ ਬਾਬਾ ਜੀ, ਮੈਂ ਦੇ ਦਾਂਗੀ।
ਠੀਕ ਹੈ, ਮੈਂ ਪੁੜੀਆਂ ਬਣਾ ਦਿੰਦਾ ਤੇ ਪੁੜੀ ਮਹਿੰਗੀ ਬੜੀ ਆ।
ਕੋਈ ਨੀ ਬਾਬਾ ਜੀ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਮੈਂ ਬਸ ਆਪਣੀ ਦਰਾਣੀ ਨੂੰ ਵੱਸ ਚ ਕਰਨਾ।
ਅੱਛਾ ਠੀਕ ਹੈ ਜੀ, ਨਾ ਮੈਂ ਗਿਆਰਾਂ ਹਜ਼ਾਰ ਰੁਪਏ ਦੀ ਬਣਾ ਦਿੰਦਾ ਤੈਨੂੰ ਭਭੂਤੀ।
ਹਾਂਜੀ।
ਜੇ ਉਹਦੇ ਨਾਲ ਨਾ ਕੰਮ ਚੱਲੂ ਤੇ ਫਿਰ ਜਿਹੜਾ ਬਾਈ ਹਜ਼ਾਰ ਰੁਪਇਆ ਫੇਰ ਲੈ ਗਿਆ ਜੀ, ਫਿਰ ਡਬਲ ਕਰ ਦਾਂਗੇ ਉਹ ਆਪਣਾ ਭਭੂਤੀ, ਹੋਰ ਪਾ ਦਾਂਗੇ ਮਸਾਲੇ, ਤੇਰੇ ਵੱਸ ਹੋ ਜਾਏਗੀ।
ਵੇਖ ਲਾ ਭੈਣਾਂ ਮੇਰੀਆਂ, ਇੰਨੇ ਪੈਸੇ ਬਾਬਾ ਜੀ ਮੰਗਣ ਡੇ ਈ।
ਚੱਲ ਬਾਬਾ ਜੀ।
ਤੇ ਰਹਿਣ ਦੋ, ਰਹਿਣ ਦੋ, ਫਿਰ ਰਹਿਣ ਦੋ, ਜੇ ਬਾਬੇ ਤੇ ਵਹਿਮ ਹੈ ਤੇ ਬਾਬੇ ਨੂੰ ਰਹਿਣ ਦੋ ਨਾ।
ਨਹੀਂ ਨਹੀਂ ਬਾਬਾ ਜੀ, ਇਹ ਨਹੀਂ ਨਹੀਂ ਬਾਬੇ ਨਾਰਾਜ਼ ਕਰੀ ਜਾਨੀ ਤੂੰ ਇਹਦੇ ਨਾਲ ਹੀ ਚੁੱਪ ਰਹਿ। ਬਾਬੇ ਗੱਲ ਬਾਬਾ ਜੀ ਕੋਈ ਘੱਟ ਜਿਹਾ ਰੇਟ ਕਰ ਲਓ, ਛੇ ਸੌ ਕਰ ਲਓ, ਬੜਾ ਵਾ ਛੇ ਸੌ ਰੁਪਏ ਦਾ। ਥੋੜੀ ਜੀ ਡਾਊਨ ਜੀ ਬਣਾ ਦਿਓ ਵੀ ਜਿਹੜਾ ਕਿ ਜਾਨੀ ਮਾੜਾ ਜਿਹਾ ਅਸਰ ਜਿਹਾ ਹੀ ਹੋ ਜੇ, ਫਿਰ ਜਦੋਂ ਜ- ਅਸਰ ਹੋਣ ਲੱਗ ਪਊਗਾ ਫਿਰ ਜ਼ਿਆਦਾ ਮਹਿੰਗੀ ਬਣਾ ਲਾਂਗੇ।
ਜੈ ਬਾਬਿਆਂ ਦੀ। ਬਾਬਿਆਂ ਨੂੰ ਮਖੌਲ ਕਰਦੀਆਂ ਜੇ ਛੇ ਸੌ ਰੁਪਈਏ ਚ, ਛੇ ਸੌ ਰੁਪਈਏ ਚ ਆਉਂਦਾ ਕੀ ਆ? ਹੈਂ, ਬਾਬੇ ਸ਼ਰਾਬ ਦੇ ਦਿੱਤਾ ਫੇਰ।
ਨਹੀਂ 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 ਬਾਬਾ ਜੀ, ਤੁਸੀਂ ਕੋਈ ਸ਼ਰਾਬ ਨਾ ਦਿਓ ਸਾਨੂੰ। ਤੁਸੀਂ ਜਿੰਨੇ ਤੇ ਪੈਸੇ ਕਹੋਗੇ ਮੈਂ ਉਨੇ ਦੇਣ ਨੂੰ ਤਿਆਰ ਹਾਂ, ਬਸ ਮੇਰਾ ਕੰਮ ਹੋਣਾ ਚਾਹੀਦਾ ਵਾ। ਦੀਦੀ ਕਹੋ ਤੁਸੀਂ।
ਹਾਂਜੀ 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 ਬਾਬਾ ਜੀ, ਕੰਮ ਹੋਣਾ ਚਾਹੀਦਾ ਜੀ।
ਬਾਬਿਆਂ ਦੀ। ਬਾਬਾ ਜੀ, ਮੈਂ ਸ਼ਾਮਾਂ ਨੂੰ ਆਵਾਂਗੀ ਹੁਣ।
ਭਪੂਤੀ ਤੋਂ ਇੱਥੇ ਆ ਜੀ।
ਚੱਲ ਭੈਣੇ, ਹੋ ਜਾ, ਹੋ ਜਾ, ਨੀ ਡਰਨਾ ਕੁਛ ਨੀ ਕਹਿੰਦੇ ਬਾਬੇ। ਹੋ ਜਾ, ਹੋ ਜਾ ਅੱਗੇ, ਕੋਈ ਗੱਲ ਨੀ।
ਅੱਧਾ ਚਮਚਾ ਦੇਣਾ ਰੋਜ਼। ਜਿਹੜੀ ਕੱਲ੍ਹ ਚਣਿਆਂ ਦੀ ਸਬਜ਼ੀ ਬਣਾਈ ਹੈ ਨਾ, ਸਵੇਰ ਦਾ ਤੜਕਾ ਲਾਇਆ, ਅੱਜ ਭਾਵੇਂ ਉਹਦੇ ਚ ਪਾ ਦੇ। ਬਾਬਿਆਂ ਵਾਸਤੇ ਵੀ ਲੈ ਆਉਂਦੀ ਕੌਲੀ।
ਬਾਬਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਮੈਂ ਚਣਿਆਂ ਦੀ ਸਬਜ਼ੀ ਬਣਾਈ?
ਤੇ ਜੇ ਅਸੀਂ ਇੰਨੇ ਅੰਤਰਜਾਮੀ ਨਾ ਹੋਈਏ ਤਾਂ ਸਾਨੂੰ ਨਹੀਂ ਪਤਾ ਤੂੰ ਆਲੂ ਖਾ ਕੇ ਆਈ ਸਵੇਰੇ।
ਇਹ ਵੇਖ ਲੈ, ਬਾਬਾ ਬੜੇ ਜਾਣੀ ਜਾਣਾ। ਮੈਂ ਤੈਨੂੰ ਕਹਿੰਦੀ ਸੀ ਨਾ, ਤੂੰ ਮੰਨਦੀ ਨਹੀਂ। ਹੁਣ ਤੈਨੂੰ ਅੱਖੀਂ ਆ ਕੇ ਵੇਖ ਕੇ ਪਤਾ ਲੱਗ ਗਿਆ ਨਾ ਹੁਣ।
ਮੈਨੂੰ ਪਤਾ ਲੱਗ ਗਿਆ। ਜੈ ਬਾਬਿਆਂ ਦੀ, ਜੈ ਬਾਬਾ।
ਲਿਆਓ ਫੀਸ ਦਿਓ ਬਾਬੇ।
ਤੇ ਫੀਸ ਤੇ ਬਾਬਾ ਜੀ ਮੇਰਾ ਕੈਸ਼ ਤੇ ਹੈ ਨਹੀਂ, ਮੇਰੇ ਤੇ ਖਾਤੇ 'ਚ ਪੈਸੇ ਆ ਤੇ ਹੁਣ।
ਫੋਨ ਪੇ ਪਾ ਦਿਓ, ਸਕੈਨ ਕਰ ਦਿਓ।
ਬਾਬਾ ਜੀ, ਤੁਹਾਡਾ ਫੋਨ ਪੇ ਵੀ ਚੱਲਦਾ?
ਤੇ ਬਾਬਿਆਂ ਦੇ ਖਾਤੇ ਨਹੀਂ ਖੁੱਲਦੇ ਫਿਰ?
ਠੀਕ ਹੈ ਬਾਬਾ ਜੀ।
ਕਰਦੇ ਫਿਰ ਪਤਾ ਕੀ, ਬਾਬਿਆਂ ਨੇ ਤੇ ਹੁਣ ਇੰਨਾ ਕਰਕੇ ਦਿੱਤਾ ਵਾ ਤੇ ਉਹਨਾਂ ਹੋਏ ਕਿਤੇ ਸ਼ਰਾਬ ਹੀ ਦੇ ਦੇਣ, ਹਨਾ?
ਨਹੀਂ ਨਹੀਂ ਨਹੀਂ, ਮੇਰਾ ਫੋਨ ਸਕੂਟਰੀ 'ਚ ਪਿਆ ਵਾ, ਲੈ ਕੇ ਆ ਜਾ ਫਿਰ ਮੈਂ।
ਨਹੀਂ ਨਹੀਂ, ਆਹੋ ਆਉਣੀ ਮੈਂ ਲੈ।
ਬਾਬਾ ਜੀ, ਗਿਆਰਾਂ ਹਜ਼ਾਰ ਹੀ
ਵੇਖ ਲਓ, ਜੇ ਤੁਹਾਨੂੰ ਥੋੜ੍ਹੇ ਜਾਂਦੇ ਤੇ ਇੱਕੀ ਇੱਕੀ ਹਜ਼ਾਰ ਕਰ ਦੇ ਦਿਓ, ਇੱਕੀ ਹਜ਼ਾਰ ਕਰ ਦਿਓ।
ਹੋ ਗਿਆ, ਹੋ ਗਿਆ ਬਾਬਾ ਜੀ, ਹੋ ਗਿਆ। ਹੋ
ਠੀਕ ਜੀ ਬਾਬਾ ਜੀ, ਹੁਣ ਖੁਸ਼ ਜੀ ਨਾ ਤੁਸੀਂ?
ਹਾਂਜੀ, ਠੀਕ ਹੈ ਬੀਬੀ, ਤੁਸੀਂ ਖੁਸ਼ ਹੋ ਜਾਓ।
ਠੀਕ ਹੈ ਬਾਬਾ ਜੀ, ਅਸੀਂ ਫੇਰ ਆਵਾਂਗੇ।
ਹਾਂਜੀ। ਮੈਂ ਵੇਲਾ ਤੈਨੂੰ ਕਹਿੰਦੀ ਹੁੰਨੀ ਹਾਂ, ਬਾਬੇ ਬੜੇ ਸਿਆਣੇ ਨੇ। ਇਹ ਤੇ ਵੇਲਾ ਤੇਰੇ ਘਰ ਦੇ ਬਣਾਏ ਚਣੇ ਵੀ ਪਤਾ ਲੱਗ ਗਿਆ ਬਾਬੇ ਨੂੰ। ਤੂੰ ਤੇ ਮੰਨਦੀ ਨਹੀਂ ਮੇਰੀ ਗੱਲ ਦਾ ਯਕੀਨ ਕਰ। ਚੱਲ ਆ ਚੱਲੀਏ ਹੁਣ।
ਭੇਸ ਬਦਲ ਲਈਏ ਹੁਣ ਤੇ ਇੱਥੋਂ ਨਿਕਲ ਚੱਲੀਏ, ਕਿਤੇ ਬੀਬੀ ਦੇ ਘਰ ਵਾਲੇ ਆ ਗਏ ਤੇ ਡਾਂਗ ਨਾ ਫੇਰਨ। ਰੁਪਈਆ ਗਿਆਰਾਂ ਹਜ਼ਾਰ ਮਿਲ ਗਿਆ, ਹੁਣ ਹੋਰ ਕੋਈ ਡੇਰਾ ਮਲਨੇ ਆ। ਬੜੀ ਭਪੂਤੀ ਵਾਲੀ, ਐਵੇਂ ਸ਼ਦਾਈ ਬਣਾਉਣਾ ਹੁੰਦਾ ਬੀਬੀਆਂ ਨੂੰ। ਚਲੋ ਨਿਕਲ ਚੱਲੀਏ। ਵਾਹ।
ਲੈ ਸਬਜ਼ੀ ਤੇ ਬਣ ਗਈ ਆ। ਹੁਣ ਐ ਕਰਦੀ ਆ ਵੀ ਇਹਨੂੰ ਨਾ ਲੂਣ ਚੈੱਕ ਕਰਾਉਣ ਦੇ ਬਹਾਨੇ ਨਾ ਪਾ ਦਿੰਨੀ ਆ। ਤੇ ਬਾਬਾ ਜੀ ਨੂੰ ਤੇ ਮੰਨਦੀ ਆ, ਇਹਨੇ ਕਿੱਥੇ ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਵਾ। ਥੋੜੀ ਜਿਹੀ ਪਾ ਕੇ ਨਾ ਤੇ ਇਹਨੂੰ ਕਰਦੀ ਬਸ ਚ ਪਾ ਹੀ ਦਿੰਨੀ ਆ, ਕੁਛ ਨੀ ਹੁੰਦਾ। ਪਤਾ ਨਾ ਲੱਗ ਜੇ। ਮਨਦੀਪ, ਆ ਨਾ ਮੇਰੇ ਤੇ ਪਤਾ ਨਹੀਂ ਅੱਜ ਬੁਖਾਰ ਆ ਕਿ ਕੀ ਆ, ਮੂੰਹ ਹੀ ਬੜਾ ਕੌੜਾ ਹੋਇਆ ਵਾ ਤੇ ਸਬਜ਼ੀ ਦਾ ਮੈਨੂੰ ਸਵਾਦ ਹੀ ਨਹੀਂ ਪਤਾ ਲੱਗਣਾ।
ਹਾਂਜੀ। ਅੱਛਾ।
ਥੋੜੀ ਜਿਹੀ ਖਾ ਕੇ ਤੇ ਵੇਖ ਵੀ ਕਿੱਦਾਂ ਦਾ ਲੂਣ ਮਿਰਚ ਕਿੱਦਾਂ, ਵੇਖ ਭਲਾ।
ਚੱਲ ਲਿਆਓ, ਮੈਂ ਵੇਖ ਦਿੰਨੀ ਲੂਣ।
ਠੀਕ ਆ ਲੂਣ, ਠੀਕ ਆ,
ਥੋੜੀ ਜਿਹੀ ਹੋਰ ਖਾ ਲਾ ਨਾ, ਚੰਗੀ ਤਰ੍ਹਾਂ ਪਤਾ ਲੱਗ ਜੂ। ਖਾ ਲਾ, ਖਾ ਲਾ ਮੇਰੀ ਭੈਣ, ਥੋੜੀ ਜਿਹੀ ਖਾ ਲਾ।
ਠੀਕ ਆ ਲੂਣ।
ਠੀਕ ਆ, ਚੱਲ ਲਿਆ, ਕੋਈ ਨਹੀਂ।
ਹੂੰ
ਆ ਮੈਂ ਤਾਂ ਕਹਿੰਦੀ ਸਾਰੀ ਖਾ ਲਾ, ਥੋੜੀ ਜਿਹੀ ਖਾ ਲਾ। ਕੀ ਹੁਣ ਜੂਠੀ ਕੁੱਕਰ ਚ ਪਾਉਣੀ? ਖਾ ਲਾ ਮੇਰੀ ਭੈਣ ਸਾਰੀ, ਚੰਗਾ?
ਚਲੋ ਠੀਕ ਹੈ, ਮੈਂ ਖਾ ਲੈਂਦੀ।
ਸਾਰੀ ਖਾ ਲਈ ਹੁਣ, ਠੀਕ ਹੈ?
ਠੀਕ ਹੈ, ਹੁਣ ਮੈਂ ਖਾ ਹੀ ਲਈ ਆ, ਕਵਲੀ ਚ ਰਸੋਈ ਚ ਰੱਖ ਆਉਂਦੀ ਆ। ਅੱਜ ਇਹਨੂੰ ਬੜਾ ਪਿਆਰ ਆਉਣ ਡਿਆ ਮੈਨੂੰ ਲੂਣ ਵਿਖਾਉਣ ਦਾ, ਪਤਾ ਨਹੀਂ ਕੀ ਚੱਕਰ ਹੈ, ਅੱਜ ਬੜੀ ਇਹ ਦਿਆਲ ਹੋਈ ਆ। ਨਹੀਂ ਤੇ ਕਦੇ ਤੇ ਇਹਨੇ ਮੈਨੂੰ ਕਦੇ ਲੂਣ ਹੀ ਨਹੀਂ ਵਿਖਾ ਲਿਆ ਹੈਗਾ ਸਬਜ਼ੀ 'ਚ। ਚਲੋ ਕੋਈ ਗੱਲ ਨੀ। ਆਹ ਕੀ ਪਿਆ ਆ? ਆਹ ਤੇ ਕੋਈ ਭਬੂਤੀ ਜੀ ਲੱਗਣ ਡਈ ਆ। ਇਹ ਤੇ ਅੱਜ ਕਿਤੇ ਗਈ ਵੀ ਸੀ ਸੱਚ, ਮੈਨੂੰ ਚੇਤਾ ਹੀ ਆ ਗਿਆ ਈ ਜਦੋਂ ਮੈਂ ਸੁੱਤੀ ਹਾਂ। ਇਹ ਸੱਚੀ ਕਿਤੇ ਬਾਬੇ ਬੂਬੇ ਕਿਸੇ ਕੋਲ ਤੇ ਨਹੀਂ ਗਈ ਹੈਗੀ? ਮੈਨੂੰ ਤੇ ਇਹੋ ਲੱਗਣ ਡਿਆ, ਤਾਂ ਹੀ ਇਹਨੇ ਅੱਜ ਮੈਨੂੰ ਸਬਜ਼ੀ ਦਿੱਤੀ ਆ ਪਾ ਕੇ ਵੀ ਲੂਣ ਵੇਖ ਲੈ ਦੀਦੀ। ਪੱਕਾ ਮੈਨੂੰ ਆ ਵਿੱਚ ਇਹਨੇ ਤੇ ਭਬੂਤੀ ਭਬਾਤੀ ਪਾ ਕੇ ਦਿੱਤੀ ਹੋਣੀ ਆ। ਇਹਨੂੰ ਤੇ ਜਰਾ ਮੈਂ ਜਾ ਕੇ ਪੁੱਛਣੀ ਆ ਕਿ ਤੂੰ ਕਿ ਮੈਨੂੰ ਲੱਗੀ ਮੇਰੇ ਤੇ ਜਾਦੂ ਟੂਣੇ ਕਰਨ। ਮੈਂ ਦੱਸ ਨਹੀਂ ਜਰਾ ਕਿੱਥੇ ਗਈ ਹੈ ਨੀ ਅੱਜ?
ਕੀ ਆਣੀ, ਕਿੱਦਾਂ ਧੱਕਾ ਮਾਰਿਆ ਤੂੰ ਮੈਨੂੰ ਆਣ ਕੇ?
ਤੇ ਮਾਰਾਂ ਨਾ ਤੇ ਹੋ ਗਈ ਕਰਾਂ ਸਬਜ਼ੀ ਦਾ। ਅੱਜ ਬੜਾ ਮੇਰੇ ਤੇ ਪਿਆਰ ਆਉਣ ਡਿਆ, ਲੂਣ ਵਿਖਾ ਲੈਣ ਨੂੰ ਦੇ ਕੇ ਆਈ ਮੈਨੂੰ ਵਿੱਚ ਪਾ ਕੇ ਕੁਛ ਹੈ।
ਕੀ ਪਾਤਾ ਮੈਂ ਤੈਨੂੰ ਵਿੱਚ? ਕਿੱਦਾਂ ਦੀਆਂ ਗੱਲਾਂ ਕਰੀ ਜਾਂ?
ਮੈਂ ਸਾਰਾ ਕੁਝ ਆ ਵੇਖ ਚੁੱਲ੍ਹੇ ਥੱਲਿਓਂ ਫੜਿਆ ਮੈਂ ਹੈ।
ਤੈਨੂੰ ਲੋਕਾਂ ਦੀਆਂ ਚੀਜ਼ਾਂ ਫੜਨ ਦੀ ਜ਼ਿਆਦਾ ਨਹੀਂ ਆਦਤ ਪਈ? ਤੂੰ ਹੱਥ ਕਿੱਦਾਂ ਲਾਇਆ ਇਹਨੂੰ?
ਮੇਰਾ ਵੀ ਘਰ ਹੈ, ਮੈਂ ਵੇਖਣਾ ਮੇਰੇ ਘਰ ਦੇ ਵਿੱਚ ਕੀ ਹੋਣ ਡਿਆ ਆ, ਸਮਝ ਗਈ ਨਾ?
ਕੀ ਹੋਣ ਡਿਆ? ਤੇ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਹੁੰਦੀ ਮੈਨੂੰ ਕੁਝ ਕਹਿਣ ਵਾਲੀ ਹੈ?
ਆਹੋ, ਕਿਹੜੇ ਬਾਬੇ ਢੋਂਗੀ ਦੇ ਹੋ ਕੇ ਗਈ ਹਾਂ ਦੱਸ ਮੈਨੂੰ?
ਤੇ ਮੈਂ ਜਿਹਦੇ ਕੋਲ ਮਰਜ਼ੀ ਜਾਵਾਂ, ਤੈਨੂੰ ਕੀ ਆ?
ਤੇ ਫਿਰ ਆਪਣੇ ਆਪ ਤੇ ਕਰ, ਮੇਰੇ ਤੇ ਕਿਉਂ ਕੰਡੀ ਜਾਦੂ ਟੂਣੇ?
ਤੇਰੇ ਤੇ ਹੀ ਕਰਨਾ ਹੀ ਸਾਰਾ ਕੁਝ, ਤੇਰੇ ਤੇ ਕਰਨਾ ਹੀ, ਜਾ ਕਰ ਲੈ ਜੋ ਕਰਨਾ ਹੈ।
ਕੀ ਚਾਹੀਦਾ ਤੈਨੂੰ ਮੇਰੇ ਕੋ ਹੈ?
ਆ ਤੇਰੀ ਜਿਹੜੀ ਜ਼ਬਾਨ ਹੈ, ਬਸ ਮੈਂ ਇਹੋ ਬੰਦ ਕਰਾਉਣੀ ਹੈ। ਕੋਈ ਨਹੀਂ, ਮੈਂ ਦੇਤੀ ਹੈ ਤੈਨੂੰ।
ਇਹ ਨਹੀਂ ਬੰਦ ਹੋਣੀ, ਇਹ ਨਹੀਂ ਬੰਦ ਹੋਣੀ, ਜਿੰਨਾ ਮਰਜ਼ੀ ਜੋੜ ਲਾ ਲਾ, ਜਿਹੜੇ ਮਰਜ਼ੀ ਬਾਬੇ। ਚੱਲ ਨਾਲ ਤੇਰਾ ਮੈਂ ਬਾਬਾ ਵੇਖਾ ਕਿਹੜਾ ਹੈ। ਚੱਲ ਹਾਂ, ਕਿ ਕਿਹੜੀ ਭੈਣ ਨਾਲ ਗਈ ਹਾਂ ਆਪਣੀ, ਦੱਸ ਮੈਨੂੰ ਕਿਹੜੀ ਭੈਣ ਲੈ ਕੇ ਗਈ?
ਚੱਲ ਚੱਲ, ਹੁਣ ਤੈਨੂੰ ਮੈਂ ਵੀ ਉਹਦੇ ਕੋਲ ਖੜਦੀ।
ਚੱਲ ਹਾਂ, ਚੱਲ ਹਾਂ, ਚੱਲ।
ਚੱਲ।
ਆ ਭਬੂਤੀ ਫੜਾ ਮੈਨੂੰ ਹੈ, ਦੱਸਾਂ ਮੈਂ ਜਰਾ ਕੁ ਮੱਤ ਤੈਨੂੰ ਵੀ ਤੇ ਉਹਨੂੰ ਵੀ।
ਹਾਏ ਨੀ, ਤੁਰੀਆਂ ਆਉਂਦੀਆਂ ਕਿਤੇ ਮੇਰੇ ਵੱਲ ਤੇ ਨੀ ਤੁਰੀਆਂ ਆਉਂਦੀਆਂ। ਚੱਲ ਮੈਨੂੰ ਕੀ, ਮੈਂ ਤੇ ਇੱਦਾਂ ਸੁੱਕ ਕੇ ਕੰਮ ਕਰਦੀ ਆ।
ਕਿੱਥੇ ਚੱਲੀ? ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ।
ਕੀ ਹੋਇਆ ਵਾ?
ਆ ਕੀ ਆ ਮੈਨੂੰ ਇਹ ਦੱਸ ਹੈ, ਕੀ ਕਰਾਉਣ ਡਈ ਸਾਡੇ ਘਰ ਦੱਸਾਂ ਪਵਾ ਪਵਾ ਕੇ ਉਹਨੂੰ?
ਇਹ ਕੀ ਆ? ਮੈਂ ਤੇ ਕੋਈ ਨਹੀਂ ਪਵਾਈ, ਉਹ ਤੇ ਕਹਿੰਦੀ ਮੈਂ ਦੁਖੀ ਬੜੀ, ਮੈਂ ਤੇ ਤਾਂ ਉਹਨੂੰ ਪਾਈ ਵੀ ਚੱਲ ਵਿਚਾਰੀ ਸੁਖੀ ਹੋ ਜਾਏਗੀ। ਤੂੰ
ਕਾਹਦੀ ਦੁਖੀ ਆ ਉਹਨੂੰ? ਮੇਰੇ ਬਾਰੇ ਉਹਨੂੰ ਤੂੰ ਭੜਕਾਇਆ ਵਾ। ਕਿਹੜੇ ਬਾਬੇ ਪਖੰਡੀ ਕੋਲ ਲੈ ਕੇ ਗਈ ਹਾਂ ਮੈਨੂੰ ਦੱਸ?
ਤੈਨੂੰ ਕੀ ਲੱਗੇ ਇਹੋ ਜਿਹੀਆਂ ਗੱਲਾਂ? ਅਸੀਂ ਜਿੱਥੇ ਮਰਜ਼ੀ ਜਾਈਏ, ਬਾਬਿਆਂ ਕੋਲ ਜਾਈਏ, ਜਿੱਥੇ ਮਰਜ਼ੀ, ਤੈਨੂੰ ਕੀ ਲੈਣਾ ਦੇਣਾ?
ਤੇਰੀ ਮੈਂ ਤੌਣੀ ਲਾ ਦੇਣੀ ਤੇਰੀ ਮੈਂ ਦੱਬ ਕੇ ਜਰਾ ਕਿ ਜਿਹੜੀ ਤੂੰ ਆਣ ਕੇ ਤੇ ਦੱਸਾਂ ਪਾਉਂਦੀ ਫਿਰਦੀ ਆ ਬਾਬਿਆਂ ਦੀਆਂ।
ਉਹ ਮੈਨੂੰ ਖਪੀ ਕਹਿਣ ਡਈ ਸੀਗੀ, ਤਾਂ ਮੈਂ ਚਲ ਗਈ। ਹੈਂ?
ਅੱਜ ਤੋਂ ਬਾਅਦ ਸਾਡੇ ਘਰ ਪੈਰ ਨਾ ਪਾਈ।
ਹੁਣ ਤੂੰ ਕਿੱਥੇ ਜਾਣ ਦੀ ਡਰਦੀ? ਇੱਧਰ ਆ ਤੂੰ ਕਾ ਹੈ, ਕਰ ਹੁਣ ਉਹਦੇ ਨਾਲ ਗੱਲ ਵੀ ਮੈਨੂੰ ਖੜਿਆ ਕਿ ਨਹੀਂ ਬਾਬੇ ਤੇ ਖੜਿਆ।
ਤੇ ਉਹਨੇ ਹੀ ਫੜਿਆ ਸੀ ਮੈਨੂੰ, ਕਹਿੰਦੀ ਸਾਰਾ ਕੁਝ ਤੇਰੇ ਵਾਸਤੇ ਹੋ।
ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਸਾਡੇ ਘਰ ਵਿੱਚ ਲੜਾਈਆਂ ਝਗੜੇ ਪਾਏਗੀ। ਕਿਹੜੇ ਬਾਬਿਆਂ ਕੋ ਕੋਈ ਭਬੂਤੀਆਂ ਲੈ ਕੇ ਕਿਸੇ ਦਾ ਕ- ਭਲਾ ਹੋ ਜਾਂਦਾ ਵਾ? ਕੁਛ ਨਹੀਂ ਹੁੰਦਾ ਬਾਬਿਆਂ ਕੋ। ਗੁਰਦੁਆਰੇ ਜਾਇਆ ਕਰੋ, ਮੱਥਾ ਟੇਕਿਆ ਕਰੋ।
ਤੂੰ ਬਾਬੇ ਕੋ ਚੱਲ ਇੱਕ ਵਾਰੀ, ਤੂੰ ਬਾਬੇ ਨੂੰ ਮਿਲੇਂਗੀ ਨਾ ਫੇਰ ਤੈਨੂੰ,
ਮੈਂ ਬਾਬੇ ਨੂੰ ਮਿਲਣੀ, ਬਾਬੇ ਦੀਆਂ ਲੱਤਾਂ ਤੋੜਨੀ ਮੈਂ ਜਰਾ ਕੁ ਜਾ ਕੇ।
ਤੂੰ ਬਾਬੇ ਨੂੰ ਮਿਲੇਂਗੀ ਨਾ, ਤੂੰ ਆਪ ਉਹਦੀ ਮਾਇਆ ਤੋਂ ਉਹਨੂੰ ਇਹ ਵੀ ਪਤਾ ਸੀ ਘਰ ਕੀ ਸਬਜ਼ੀ ਬਣਾਉਣੇ, ਕੀ ਕਰਦੇ। ਤੂੰ ਇੱਕ ਵਾਰੀ ਜਾ ਹਟਣਾ ਆ ਮੇਰੀ ਭੈਣ।
ਉਹ ਇਹਨੇ ਸਾਰਾ ਕੁਝ ਦੱਸਿਆ ਵਾ, ਇਹਨੇ ਜਾ ਕੇ ਦੱਸਿਆ ਸਾਰਾ ਕੁਝ।
ਉਹ ਨਹੀਂ ਉਹਨੇ ਦੱਸਿਆ, ਤੂੰ ਮੇਰੀ ਗੱਲ ਮੰਨ, ਤੂੰ ਮੇਰੇ ਨਾਲ ਚੱਲ।
ਚੱਲ ਚੱਲ ਚੱਲ।
ਆ ਜਾ ਤੂੰ, ਆ ਜਾ, ਆ ਜਾ ਦੀਦੀ, ਤੂੰ ਹੀ ਆ ਜਾ। ਉਹ ਇੱਥੇ ਹੀ ਖੂਹ ਵਾਲਾ ਬਾਬਾ, ਉਹ ਤੇ ਕੋਈ ਕੁਛ ਹੈ ਹੀ ਨਹੀਂ ਹੁਣ ਇੱਥੇ। ਇੱਥੇ ਹੀ ਸਾਰੇ ਜਾਣੇ ਭਗਤ ਵੀ ਬੈਠੇ ਸੀ ਇੱਥੇ।
ਉਹ ਤੈਨੂੰ ਬੁੱਧੂ ਬਣਾ ਕੇ।
ਨਹੀਂ ਦੱਸ ਕੁਝ, ਕਿੱਥੇ ਬਾਬਾ?
ਨਹੀਂ ਦੱਸ ਹੁਣ ਤੂੰ ਕਿੱਥੇ ਗਿਆ ਤੇਰਾ ਬਾਬਾ ਹੈ? ਹੁਣ ਤੂੰ ਵੇਖ ਲੈ, ਪੈਸਾ ਦਿੱਤਾ ਹੀ ਕੋਈ ਉਹਨੂੰ?
ਆਹੋ ਮਨਦੀਪ, ਮੈਂ ਗਿਆਰਾਂ ਹਜ਼ਾਰ ਰੁਪਇਆ ਦੇ ਦਿੱਤਾ ਸੀ ਉਹਨੂੰ।
ਲੁੱਟ ਗਈ ਨਾ ਹੁਣ। ਤੇਰੇ ਤੇ ਦਿਮਾਗ ਹੈ ਨਹੀਂ ਕਿਤੇ ਮਾਸਾ ਤੇਰਾ ਕੰਮ ਕਰਦਾ। ਲੁੱਟ ਕੇ ਲੈ ਗਿਆ ਵਾ।
ਹਾਏ ਉਹ ਤਾਂ ਬੜਾ ਅੰਤਰਜਾਮੀ ਸੀ, ਉਹਨੂੰ ਸਾਰਾ ਕੁਝ ਕਿੱਦਾਂ ਪਤਾ ਲੱਗ ਗਿਆ ਸੀ?
ਮਾੜਾ ਮੋਟਾ ਦੱਸ ਕੇ ਅਗਲੇ ਪੈਸੇ ਲੈ ਕੇ ਤੇ ਗਾਂਹ ਜਾਂਦੇ ਨੇ ਹੈ। ਹੁਣ ਜਿਹੜੇ ਗਿਆਰਾਂ ਹਜ਼ਾਰ ਰੁਪਏ ਉਹਨੂੰ ਦਿੱਤਾ, ਉਹਦੇ ਵਿੱਚ ਕੋਈ ਹੋਰ ਪਾ ਕੇ ਤੇ ਸੂਟ ਸਾਟ ਲੈ ਲੈਂਦੀ, ਕੋਈ ਹੋਰ ਚੀਜ਼ ਲੈ ਲੈਂਦੀ, ਘਰ ਦੀ ਕੋਈ ਚੀਜ਼ ਬਣ ਜਾਣੀ। ਲੈ ਗਿਆ ਨਾ ਲੁੱਟ ਕੇ। ਕਿੱਥੇ ਗਿਆ ਹੁਣ ਬਾਬਾ ਤੇਰਾ ਖੂਹ ਵਾਲਾ ਹੈ?
ਹਾਏ, ਮੈਂ ਤੇ ਲੁੱਟੀ ਗਈ,
ਹੁਣ ਪੁੱਛੋ ਜਿਹੜੀ ਸਹੇਲੀ ਤੇਰੇ ਨਾਲ ਆਈ, ਜਿਹੜੀ ਤੈਨੂੰ ਲੈ ਕੇ ਆਈ ਬਾਬੇ ਕੋ।
ਮੈਂ ਤੇ ਸੱਚੀ ਲੁੱਟੀ ਗਈ। ਮੈਂ ਤੇ ਗਿਆਰਾਂ ਹਜ਼ਾਰ ਰੁਪਇਆ ਦੇ ਬੈਠੀ ਉਹਨੂੰ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ।
ਹੁਣ ਰੋ ਇੱਥੇ ਬਹਿ ਕੇ ਆ।
ਨਹੀਂ ਭੈਣੇ, ਇੱਥੇ ਬੈਠਾ ਸੀਗਾ, ਮੈਂ ਤੇ ਆਉਂਦੀ ਰਹੀ ਉਹਦੇ ਕੋਲੋਂ।
ਤੂੰ ਆਉਂਦੀ ਰਹੀ ਤੇ ਉਹਨੂੰ ਵੀ ਨਾਲ ਲੈ ਕੇ ਆਈ ਹੈ। ਕਿਤੇ ਤੂੰ ਰਲੀ ਤੇ ਨਹੀਂ ਬਾਬੇ ਨਾਲ?
ਮੈਂ ਕਾਹਤੋਂ ਰਲਾਂ ਬਾਬੇ ਨਾਲ? ਮੈਂ ਬਾਬੇ ਕੋਲ ਕਿਹੜੀ ਵੱਢੀ ਲੈਣੀ ਆ?
ਗਿਆਰਾਂ ਹਜ਼ਾਰ ਰੁਪਏ ਉਹਦਾ ਗਿਆ ਹੁਣ ਹੈ।
ਤੇ ਉਹ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੇਖ ਲੈ ਜੇ ਕਰਾਉਣੀ ਤੇ ਲੱਲਾ। ਉਹ ਕਹਿੰਦੀ ਮੈਂ ਮੰਨ ਗਈ, ਮੈਨੂੰ ਮਨਜ਼ੂਰ ਵਾ।
ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਾ ਕਰੀ ਸਾਡੇ ਘਰ ਆਣ ਕੇ, ਸਮਝ ਸਮਝ ਗਈ ਨਾ? ਆਹੋ,
ਨਹੀਂ ਕਰਦੀ।
ਚੱਲ ਹੁਣ ਚੁੱਪ ਕਰਕੇ ਨਿਕਲ ਜਾ। ਆਈ ਵੱਡੀ ਪਖੰਡੀਆਂ ਦੇ ਚੱਕਰਾਂ 'ਚ ਤੁਰੀਆਂ ਫਿਰਦੀਆਂ ਨੇ, ਅਕਲ ਹੀ ਹੈ ਨਹੀਂ ਆ। ਇਹ ਤੇ ਬਾਬੇ ਢੋਂਗੀ ਹੁੰਦੇ ਨੇ। ਗੁਰਦੁਆਰੇ ਜਾਓ, ਮੱਥਾ ਟੇਕੋ, ਪਾਠ ਕਰੋ, ਸਭ ਕੁਝ ਮਿਲ ਜਾਂਦਾ ਹੈ। ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਦੀ ਜਿਹੜੀ ਵੀਡੀਓ ਬਣਾਈ ਆ ਤੇ ਹਵਾ ਏਦਾਂ ਹੀ ਹਵਾ 'ਚ ਬਣਾਈ ਆ ਪਹਿਲੀ ਗੱਲ ਤੇ ਤੇ ਆਵਾਜ਼ ਦੀ ਮਤਲਬ ਪਿੱਛੋਂ ਹਵਾ ਦੀ ਬਹੁਤ ਆਉਣ ਡਈ ਆ, ਤੇ ਪਰ ਫਨ ਵੀ ਕੀਤਾ ਵੀਡੀਓ 'ਚ ਥੋੜਾ ਬਹੁਤ, ਤੇ ਕੁਝ ਮੋਟਿਵ ਵੀ ਬਣਾਇਆ ਇਹ ਵੀਡੀਓ ਦਾ।
ਹਵਾ
ਤੇ ਕੁਛ ਕਮੈਂਟ ਵੀ ਆਏ ਸੀਗੇ ਪਾਪਾ ਵੱਲੋਂ ਕਿ ਇਹਨਾਂ ਨੂੰ ਬਾਬਾ ਜੀ ਦਾ ਰੋਲ ਦਿਓ, ਬਹੁਤ ਵਧੀਆ ਮਤਲਬ ਇਹ ਨਿਭਾਉਂਦੇ ਆ। ਤੇ ਆਪਾਂ ਸੋਚਿਆ ਕਿ ਚਲੋ ਆਪਾਂ ਇਸ ਮੋਟਿਵ ਤੇ ਵੀਡੀਓ ਲੈ ਆਉਂਦੇ ਆ। ਤੇ ਬਾਕੀ ਵੀਡੀਓ ਬਣਾਉਣ 'ਚ ਬਹੁਤ ਸੱਚੀ ਮੈਂ ਤੁਹਾਨੂੰ ਦੱਸਾਂ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਕਿਉਂਕਿ ਬੱਚਿਆਂ ਦੇ ਨਾਲ ਇੱਕ ਦੀਦੀ ਹੁਣਾਂ ਨੂੰ ਵੀ ਸਾਡਾ ਪਿੰਡ ਬਹੁਤ ਦੂਰ ਪੈ ਜਾਂਦਾ ਵਾ, ਤੇ ਦੀਦੀ ਹੁਣੀ ਰੋਜ਼ ਮੇਰੇ ਕੋਲ ਆਉਂਦੇ ਆ ਇੱਥੇ, ਤੇ ਫੇਰ ਆਪਾਂ ਵੀਡੀਓ ਸ਼ੂਟ ਕਰਦੇ ਆ।
ਬਹੁਤ ਜ਼ਿਆਦਾ ਮਿਹਨਤ ਲੱਗਦੀ ਏ।
ਉਹ ਵੀ ਬਸ ਇਹੋ ਸੋਚ ਕੇ ਕਿ ਕਿਤੇ ਨਾ ਕਿਤੇ ਚਲੋ ਤੁਹਾਨੂੰ ਸਾਡਾ ਕੰਮ ਪਸੰਦ ਆਊਗਾ ਤੇ ਆਪਾਂ ਤੁਸੀਂ ਸਾਨੂੰ ਸਪੋਰਟ ਕਰੋਗੇ, ਤੇ ਇਹ ਸੋਚ ਕੇ ਅਸੀਂ ਰੋਜ਼ ਵੀਡੀਓ ਅਪਲੋਡ ਕਰਦੇ ਆ।
ਵੱਧ ਤੋਂ ਵੱਧ ਸਪੋਰਟ ਕਰੋ।
ਪਰ ਜਿਉਂ ਜਿਉਂ ਆਪਾਂ ਵੀਡੀਓ ਅਪਲੋਡ ਕਰਦੇ ਆ, ਤੁਹਾਡੇ ਜਿਹੜੇ ਵਿਊਜ਼ ਆ ਉਹ ਹੋਰ ਡਾਊਨ ਚੱਲ ਜਾਂਦੇ ਆ।
ਤੇ ਮਤਲਬ ਵੀ ਏਦਾਂ ਫਿਰ ਮਨ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ। ਇੱਕ ਵਾਰੀ ਬੰਦਾ ਡੀਮੋਟੀਵੇਟ ਹੋ ਜਾਂਦਾ ਵਾ ਵੀ ਯਾਰ ਇੰਨੀ ਮਿਹਨਤ ਕਰਕੇ, ਇੰਨਾ ਕੁਛ ਕਰਕੇ ਤੇ ਮਤਲਬ ਤੁਹਾਨੂੰ ਨਹੀਂ ਸਾਡਾ ਕੰਮ ਪਸੰਦ ਆਉਣ ਡਿਆ।
ਹਮ,
ਤੇ ਹੁੰਦਾ ਵੀ ਆ ਕਿ ਚੱਲ ਛੱਡੀਏ, ਰਹਿਣ ਦੀਏ, ਨਾ ਕਰੀਏ, ਪਰ ਫੇਰ ਆਪਾਂ ਕਹਿੰਦੇ ਕਿ ਨਹੀਂ, ਅਜੇ ਅਸੀਂ ਹੋਰ ਮਿਹਨਤ ਕਰੀਏ, ਅਜੇ ਅਸੀਂ ਕੀਤਾ ਹੀ ਕੀ ਆ, ਇੰਨੀਆਂ ਕੁ ਵੀਡੀਓ ਪਾਈਆਂ ਵਾ।
ਤੇ ਨਾਲੇ ਜਿਹੜੇ ਸਬਸਕ੍ਰਾਈਬਰ ਨੇ, ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਵੀਡੀਓ ਨੂੰ ਵੇਖਿਆ ਕਰੋ,
ਤੇ
ਹਾਂਜੀ,
ਕਿਉਂਕਿ ਤੀਹ ਚਾਲੀ ਹਜ਼ਾਰ ਵੀ ਵੀਡੀਓ ਨੂੰ ਵਿਊ ਆਉਣਗੇ ਤੇ ਸਾਡੀ ਵੀਡੀਓ ਨੂੰ ਸਾਨੂੰ ਸਪੋਰਟ ਮਿਲੇਗੀ।
ਹਾਂਜੀ।
ਤੇ ਸਾਰੇ ਸਬਸਕ੍ਰਾਈਬਰ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਸਾਰੇ ਸਬਸਕ੍ਰਾਈਬਰ ਪਲੀਜ਼ ਵੀਡੀਓ ਨੂੰ ਜ਼ਰੂਰ ਵੇਖੋ।
ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸਾਰੇ ਸਪੋਰਟ ਕਰੋ, ਕਿਉਂਕਿ ਅਸੀਂ ਇੱਕ ਰਲ ਕੇ ਟੀਮ ਮਿਹਨਤ ਕਰਨ ਡਏ ਆ। ਅਸੀਂ ਚਾਹੁੰਦੇ ਹਾਂ ਤੁਹਾਡੀ ਸਾਨੂੰ ਬਹੁਤ ਜ਼ਿਆਦਾ ਹੈਲਪ ਦੀ ਲੋੜ ਵਾ। ਤੁਸੀਂ ਜਿੰਨੀ ਸਪੋਰਟ ਕਰੋਗੇ, ਅਸੀਂ ਓਨੀਆਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਜਿੰਨੀ ਸਪੋਰਟ ਹੁੰਦੀ ਓਨੀ ਕਰੋ। ਵੀਡੀਓ ਵਧੀਆ ਲੱਗਦੀ, ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਣਾ ਤੁਸੀਂ, ਕਿਉਂਕਿ ਤੁਹਾਨੂੰ ਸਾਨੂੰ ਕਮੈਂਟ ਦਾ ਤੁਹਾਡਾ ਬੜਾ ਆਸਰਾ ਜਿਹਾ ਹੁੰਦਾ ਕਿ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗਦੀ। ਠੀਕ ਆ, ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਬਾਕੀ ਵੀਡੀਓ ਪਸੰਦ ਆਏ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਬਾਕੀ ਦੀਦੀ ਹੁਣ ਗੱਲ ਕਰਦੇ ਨੇ ਤੁਹਾਡੇ ਨਾਲ।
ਤੇ ਬਸ ਇਹੋ ਮੈਂ ਵੀ ਕਹਿਣਾ ਚਾਹੁੰਦੀ ਆ ਕਿ ਬਸ ਤੁਹਾਡੀ ਛੋਟੀ ਜਿਹੀ ਇੱਕ ਸਪੋਰਟ ਕਾਰਨ ਸਾਡਾ ਜੇ ਮਨ ਵੱਧਦਾ ਵਾ, ਆਪਾਂ ਕੰਮ ਕਰਦੇ ਆ ਰਲ ਕੇ ਤੇ ਬਹੁਤ ਵਧੀਆ ਗੱਲ ਹੋ ਜਾਂਦੀ ਹੈ। ਬਾਕੀ ਸਪੋਰਟ ਕਰੋ ਤੇ ਵਧੀਆ ਤਰੀਕੇ ਨਾਲ ਆਪਾਂ ਜ਼ਰੂਰ ਹੋਰ ਇੰਪਰੂਵਮੈਂਟ ਕਰਾਂਗੇ ਵੀਡੀਓ ਵਿੱਚ ਤੇ ਵਧੀਆ ਵਧੀਆ ਟੌਪਿਕ ਲੈ ਕੇ ਆਵਾਂਗੇ।
ਹਾਂਜੀ।
ਜਿੰਨਾ ਕੁ ਤੁਸੀਂ ਬਸ ਸਾਨੂੰ ਸਪੋਰਟ ਕਰੋ, ਅਸੀਂ ਸੋਚ ਰਹੇ ਹਾਂ ਗਾੜੀ ਹੋਰ ਵਧੀਆ ਟੀਮ ਲੈ ਕੇ ਜਾਂ ਹੋਰ ਵਧੀਆ ਐਡੀਟਿੰਗ, ਵਧੀਆ ਸਾਰਾ ਕੁਝ ਲੈ ਕੇ ਤੁਹਾਡੇ ਅੱਗੇ ਕੰਮ ਲੈ ਕੇ ਆਈਏ। ਤੇ ਬਾਕੀ thank you ਜੀ।